ਨਹੀਂ ਕਿਹੜਾ ਐਮਐਲਏ ਕਰਿਆ ਇੰਨੇ ਜਣੇ ਤੋਂ ਕਿਹਨੂੰ ਦਈਏ ਫਿਰ?
ਕਿਹੜਾ ਐਮਐਲਏ ਆ ਧੁੱਪ 'ਚ ਖੜੀ ਜਨਤਾ।
ਨਹੀਂ ਦੋ ਆ ਜਨਤਾ ਖੜੀ ਹੈ ਧੁੱਪ 'ਚ ਨਹੀਂ ਨਹੀਂ ਹਾਂ ਫਿਰ ਕਿੰਨੇ ਕਿੰਨੇ ਕਰਨੀ?
ਇਹ ਮਰਦੀ ਪਈ ਬੋਲੋ ਹੁਣ ਤੁਸੀਂ ਧੁੱਪ 'ਚ ਖੜੇ ਹੋ ਮਾਰਤਾ ਤੁਹਾਨੂੰ ਤਾਂ ਇਹਨਾਂ ਨੇ। ਬੋਲੋ। ਬਕਵਾਸ ਨਹੀਂ ਕਰਨੀ।
ਕੀ ਬਕਵਾਸ ਕਰਨੀ? ਕਿਹੜਾ ਐਮਐਲਏ ਕਰਿਆ ਵੀ ਕਣਕ ਪਹਿਲਾਂ ਦੋ ਕਿਸ ਨੂੰ? ਦੱਸੋ ਕਿਹੜਾ ਇੰਨੇ ਜਣੇ ਤੋਂ ਕਿਹਨੂੰ ਦੇ ਦਈਏ ਕਣਕ ਪਹਿਲਾਂ? ਕਹ ਜੀ ਦੱਸੋ ਕੀ ਕਿਹੜਾ ਐਮਐਲਏ ਕਰਿਆ ਵੀ ਕਣਕ ਪਹਿਲਾਂ ਦੋ ਕਿਸ ਨੂੰ? ਦੱਸੋ ਕਿਹੜਾ ਇੰਨੇ ਜਣੇ ਤੋਂ ਕਿਹਨੂੰ ਦੇ ਦਈਏ ਕਣਕ ਪਹਿਲਾਂ?
ਕੀ?
ਕਿਹੜਾ ਦਈਏ ਪਹਿਲਾਂ?
ਕੀ
ਮੈਨੂੰ ਭੱਜ ਕੇ ਮਾਰਨ ਵਾਸਤੇ ਆਏ ਆ।
ਹੈ ਮਾਰਨ ਮਾਰੋਗੇ ਮਾਰੋ।
ਕੀ?
ਕੈਮਰੇ ਲੱਗੇ ਹੋਏ ਨੇ ਮਾਰੋ।
ਕੀ ਮਾਰੋ?
ਕੀ ਮਾਰੋ ਕਿਹੜਾ ਐਮਐਲਏ ਕਰਿਆ?
ਕੀ ਮਾਰੋ ਕਿਹੜਾ ਐਮਐਲਏ ਕਰ ਰਿਹਾ?
ਹਾਂ।
ਕੌਣ ਕਰ ਰਿਹਾ?
ਤੁਸੀਂ ਚੱਕੇ ਨਹੀਂ ਆਏ।
ਨਹੀਂ ਕਿਹੜਾ ਐਮਐਲਏ ਕਰਿਆ? ਇੰਨੇ ਜਣੇ ਤੋਂ ਕਿਹਨੂੰ ਦਈਏ ਫਿਰ?
ਕਿਹੜਾ ਐਮਐਲਏ ਆ ਧੁੱਪ 'ਚ ਖੜੀ ਜਨਤਾ।
ਨਹੀਂ ਦੋ ਆ ਜਨਤਾ ਖੜੀ ਹੈ ਧੁੱਪ 'ਚ ਨਹੀਂ ਨਹੀਂ ਹਾਂ ਫਿਰ ਕਿੰਨੇ ਕਿੰਨੇ ਹੁਣ ਸਾਰੇ ਨੂੰ ਸਾਰੇ ਨੂੰ ਇਕੱਠੀ ਰਹੀਏ ਲੈ ਬਣਾ ਲੈ ਫਿਰ ਹੁਣ ਦੱਸ ਸਾਡੇ ਕੋਲ ਕੈਮਰੇ ਲੱਗੇ ਹੋਏ ਨੇ ਕੈਮਰੇ ਕੈਮਰੇ ਲੱਗੇ ਹੋਏ ਨੇ ਕੋਈ ਐਮਐਲਏ ਦਾ ਕੀ ਹੈ ਫਿਰ?
ਇਹ ਮਰਦੀ ਪਈ ਬੋਲੋ ਹੁਣ ਤੁਸੀਂ ਧੁੱਪ 'ਚ ਖੜੇ ਹੋ ਮਾਰਤਾ ਤੁਹਾਨੂੰ ਤਾਂ ਇਹਨਾਂ ਨੇ। ਬੋਲੋ। ਉਹ ਉਧਰ ਮੂਵੀ ਬਣਾ ਉਹਨੂੰ ਮੂਵੀ ਆ ਧੁੱਪ 'ਚ ਖੜੇ ਆ ਧੁੱਪ 'ਚ ਖੜੇ ਨੇ। ਇਹਨਾਂ ਨੇ ਪਾਤੀ ਹਾਂ ਹਾਂ ਕੈਮਰਾ ਉਧਰ ਕਰ ਉਧਰ ਕਰ ਉਧਰ ਕਰ ਹਾਂ ਕੈਮਰਾ ਲਾਈ ਰੱਖ
ਹਾਂ ਦੱਸੋ।
ਹਲੇ ਬਕਵਾਸ ਨਹੀਂ ਕਰਨੀ।
ਕੀ ਬਕਵਾਸ ਨਹੀਂ ਕਰਨੀ?
ਬਕਵਾਸ ਨਹੀਂ ਕਰਨੀ।
ਕੀ ਬਕਵਾਸ ਨਹੀਂ ਕਰਨੀ?
ਓ ਬਾਈ ਨਾ ਓ ਬਾਈ ਨਾ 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 ਬਾਈ ਓ ਨਾ ਨਾ ਬਾਈ ਨਾ ਨਾ ਵੀਰੇ ਨਾ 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 ਵੀਰੇ ਨਾ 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 ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ ਓ ਰਹਿਣ ਦੇ ਰਹਿਣ ਦੇ ਮੰਨੀ ਦਾ ਮੰਨੀ ਰਹਿਣ ਦੇ ਭੈਣ ਮੰਨੀ ਦਾ ਮੰਨੀ ਦਾ ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ- ਤੂੰ ਰਹਿਣ ਦੇ ਤੂੰ ਤੂੰ ਰਹਿਣ ਦੇ ਬਸ ਤੂੰ ਅੰਦਰ ਆ ਜਾ ਰਹਿਣ ਦੇ ਰਹਿਣ ਦੇ ਉਹ ਕਰਨ ਲੱਫੜੀ ਕਰਨ ਆਇਆ ਤਾਂ ਉਹ ਆਪਣਾ ਫੋਨ ਕਰ ਹਾਂ ਫੜ ਲੈ ਤੇਰਾ ਫੋਨ ਮੈਂ ਚੱਕ ਲਿਆ ਉਹ ਲੱਕਾ ਰਫੜੀ ਕਰਨ ਆਇਆ।
ਮੇ- ਮੇਰਾ ਨਾ ਫੋਨ।